ਪਹਿਲਾਂ ਬੂਟ ਪਵਾ ਲਾ ਦਾਦੀ ਤੋਂ। ਚਾਹ ਡੋਲਤੀ ਗੰਦੇ ਬੱਚੇ ਨੇ।
ਉਹਨੇ ਨੇ ਕੀ ਕਰਨਾ ਗੰਦੇ ਬੱਚੇ ਨੇ?
ਜਿਹੜੇ ਕੰਮ ਤੂੰ ਕਰਨਾ, ਇਹੀ ਪੱਪੀ ਕਰਿਆ ਕਰਨਗੇ ਫਿਰ ਤੈਨੂੰ ਦੇਖ ਦੇਖ ਕੇ।
ਹਾਂ, ਪੱਪੀ ਲੈ ਕੇ ਨਹੀਂ ਆਉਣਾ ਹੁਣ ਅਸੀਂ।
ਹੈਂ?
ਸ਼ਰਾਰਤਾਂ ਕਰਦਾ ਇਹ।
ਐਂ ਕਰਿਆ ਕਰਨਗੇ ਉਹ ਤੈਨੂੰ ਦੇਖ ਕੇ, ਉਹ ਕਹਿਣਗੇ ਸੋਹਮ ਵੀ ਐਂ ਕਰਦਾ ਸੀ, ਵੀ ਐਂ ਕਰਾਂਗੇ।
ਸਾਰਾ ਕੁਝ ਖੰਡਾ ਦਿਆ ਕਰ।
ਠੀਕ ਆ, ਠੀਕ ਆ, ਚੰਗਾ ਚੰਗਾ, ਓਕੇ, ਲਿਆਵਾਂਗੇ।
ਹਾਂ ਸੋਮੇ, ਫਿਰ ਆ ਨਾ ਜਾਵਾਂਗੇ ਤੇ ਨਹੀਂ ਫਿਰ ਪਤਾ ਕੀ ਕਰਿਆ ਕਰਨੇ, ਉਹ ਕਹਿ ਦੇਣਾ ਸੋਮੇ ਨੇ ਡੋਲਤੀ, ਅਸੀਂ ਵੀ ਚਾਹ ਡੋਲੀਏ, ਦਾਦੀ ਨੂੰ ਕੰਮ ਲਾਈਏ।
ਦਾਦੀ ਚੁੱਪ ਚੁੱਪ ਕਰ ਜਾ ਹੁਣ ਦਾਦੀ।
ਲਿਆਵਾਂਗੇ ਲਿਆਵਾਂਗੇ, ਥੋੜੇ ਜਿਹੇ ਹੋਰ ਹੋ ਜਾਂਦੇ ਆਪਾਂ ਨਾ 7
7
ਤੇ
ਅੰਗਰੇਜ਼ੀ ਬੋਲਦੀ ਸੀ,
ਸੈਂਟੀ ਬ੍ਰੋ ਬੋਲਦੀ ਹੈ।
ਅੰਗਰੇਜ਼ੀ ਬੋਲਣ ਲੱਗਦੀ ਸੀ, ਦਾਦੀ ਭੁੱਲ ਗਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 8:30 ਤੇ ਅਸੀਂ ਹੁਣ ਚਾਹ ਪੀ ਕੇ ਹਟੇ ਸੀ। ਸੋਹਮ ਰੈਡੀ ਆ ਸਕੂਲ ਜਾਣ ਵਾਸਤੇ ਤੇ ਜੋ ਵੀ ਚਲਿਆ ਗਿਆ। ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਮੈਂ ਲੱਗੀ ਆ ਮਲਾਈ 'ਚ ਮਧਾਣੀ ਲਾਉਣ, ਜਿਹੜੀ ਥੋੜੀ ਜਿਹੀ ਮਲਾਈ ਹੈਗੀ ਆ। ਮੈਂ ਕਿਹਾ ਚਲੋ ਹਨਾ, ਜਿੰਨਾ ਕੁ ਵੀ ਨਿਕਲੂਗਾ ਕੱਢ ਲਈਏ, ਘਿਓ ਜਮੀ ਨਹੀਂ ਹੈਗਾ, ਜੋ ਵੀ ਰੌਲਾ ਪਾਉਂਦਾ ਸੀ ਅੱਜ। ਅੱਗੇ ਨਾ ਮੈਂ ਪਰੌਂਠੀਆਂ ਬਣਾ ਕੇ ਬੱਚਿਆਂ ਦੀਆਂ, ਜਦੋਂ ਸਕੂਲ ਲੈ ਕੇ ਜਾਂਦੇ ਨੇ ਹਨਾ, ਲੰਚ ਬਾਕਸ ਲੈ ਕੇ ਜਾਂਦੇ ਨੇ, ਉਹ ਪਰੌਂਠੀਆਂ ਤੇ ਨਾ ਦੇਸੀ ਘਿਓ ਲਾ ਦਿੰਦੀ ਹੁੰਦੀ ਆ ਮੈਂ। ਦੇਸੀ ਘਿਓ ਨਾਲ ਪਰੌਂਠੀਆਂ ਪੋਲੀਆਂ ਰਹਿੰਦੀਆਂ ਨੇ, ਸੌਫਟ ਰਹਿੰਦੀਆਂ ਨੇ, ਬੱਚਿਆਂ ਨੂੰ ਔਖਾ ਨਹੀਂ ਲੱਗਦਾ। ਤੇ ਅੱਜ ਮੈਂ ਲਾਇਆ ਨਹੀਂ ਨਾ ਬੱਚੇ, ਜੋ ਵੀ ਕਹਿੰਦਾ ਮੰਮਾ ਜਮਾ ਵੀ ਨਹੀਂ, ਮੈਂ ਕਿਹਾ ਅੱਧਾ ਚਮਚਾ ਵੀ ਨਹੀਂ ਹੈਗਾ ਘਿਓ ਦਾ ਤਾਂ। ਤੇ ਮੈਂ ਹੁਣ ਲੱਗੀ ਆ ਬਣਾਉਣ, ਕੱਲ ਮੈਨੂੰ ਟਾਈਮ ਨਹੀਂ ਮਿਲਿਆ। ਖੜ ਜਾ ਸੋਹਮ, ਤੇਰੇ ਉੱਪਰ ਮੂੰਹ ਤੇ ਪੈ ਜਾਣਾ ਇਹ। ਕੱਲ ਮੈਨੂੰ ਟਾਈਮ ਨਹੀਂ ਮਿਲਿਆ ਹੈਗਾ, ਕੱਲ ਬਣਾਉਂਗੀ। ਲਓ ਜੀ, ਆਪਣੀ ਮੱਖਣੀ ਨਿਕਲ ਕੇ ਰੈਡੀ ਆ, ਤੁਹਾਨੂੰ ਮੈਂ ਦਿਖਾ ਦਾਂ। ਦੇਖੋ, ਮੱਖਣੀ ਨਿਕਲ ਚੁੱਕੀ ਆ ਤੇ ਹੁਣ ਮੈਂ ਸੋਹਮ ਨੂੰ ਚੜਾਇਆ ਮੈਂ ਵੈਨ, ਫਿਰ ਮੈਂ ਦੁੱਧ ਲੈ ਕੇ ਆਉਂਗੀ, ਫਿਰ ਮੈਂ ਆ ਕੇ ਮੱਖਣੀ ਗਰਮ ਕਰੂੰਗੀ, ਫਿਰ ਇਹਦਾ ਬਣਾਵਾਂਗੇ ਆਪਾਂ ਘਿਓ। ਠੀਕ ਆ ਸ਼ੋਮੀ? ਸ਼ੋਮੀ ਠੀਕ ਆ? ਘਿਓ ਬਣਾਊਗੀ ਮੰਮਾ, ਫਿਰ ਪਰੌਂਠੀ ਨਾਲ ਖਾਏਗਾ? ਚਲੋ ਵੇ ਚੱਲੀਏ, ਭੱਜੋ, ਬੈਗ ਚੱਕੋ।
ਕਰ ਦੇ ਲਾ ਹੁਣ ਇਕੱਠੇ ਕਰ ਦਿੰਦਾ, ਰਜਾਈ ਲੈਣ ਦੀ ਨਹੀਂ ਪਤਾ ਕਿੱਧਰੋਂ ਲੈਂਦਾ ਇਹ। ਸਾਰੀ ਇਕੱਠੀ ਕਰ ਦਿੰਦਾ। ਦਾਦੀ ਐਂ ਕਰਕੇ ਰੱਖ, ਐਂ ਕਰਕੇ ਰੱਖ।
ਜੋ
ਮੈਂ ਚੱਕਦੀ ਨਹੀਂ ਹਰਕਦੀ, ਇੱਥੇ ਹੀ ਪਈ ਰਹਿਣ ਦੇ ਫੇਰ ਮੁੜ ਕੇ।
ਉਹ ਕਹਿੰਦਾ ਮੇਰੀ ਇੱਥੇ ਹੀ ਪਈ ਰਹਿਣ ਦਿਆ ਕਰੋ, ਕਹਿੰਦਾ ਮੇਰੀ ਰਜਾਈ ਨਾ ਚੱਕਿਆ ਕਰੋ।
ਨਹੀਂ ਫਿਰ ਆਪਾਂ ਕਿਹੜਾ ਕੁਛ ਉਹ ਕਰਦਾ।
ਹਾਂ, ਬਸ ਉਹਦਾ ਬਿਸਤਰਾ ਝਾੜ ਕੇ ਆਪਾਂ ਉਰੀ ਧਰ ਦਿੰਦੇ ਹੁੰਦੇ ਆ। ਉਹਨੂੰ ਆ ਕੇ ਆਏ ਹੁੰਦਾ ਵੀ ਬਸ ਮੈਂ ਆ ਕੇ ਟੀਵੀ ਦੇਖਾਂ ਬਸ ਬਹਿ ਕੇ। ਐਂ ਕਰਕੇ ਇਹਨੂੰ ਦੂਜੇ ਲੋਟ ਫੋਲਡ ਕਰ ਦਿਆ ਕਰੋ ਉੱਪਰ ਨੂੰ। ਹਾਂ ਬਸ, ਚਲੋ ਚੱਲੀਏ।
ਆ ਲੈ।
ਮੈਂ ਛੱਡਿਆ ਵਾ ਮੰਮੀ ਸੋਹਣ ਨੂੰ।
ਛੱਡ ਛੱਡ।
ਦਾਦੀ ਤੂੰ
ਆ ਜਾ ਲੱਡੂ, ਲਾਈਟ ਬੰਦ ਕਰਦੀ ਰਸੋਈ ਵਾਲੀ। ਚਲੋ ਜੀ,
ਮੈਂ ਤਾਂ ਸਾਈਕਲ ਤੇ ਜਾਊਂਗਾ।
ਚੱਕ ਕਿੱਥੇ ਆ ਸਾਈਕਲ ਹੀ ਫਿਰ? ਉਹ ਖੜੀ ਆ। ਸਾਈਕਲ ਹੀ ਤਾਂ ਤੇਰੀ ਖਰਾਬ ਹੋਈ ਪਈ ਆ।
ਕਿਹੜੀ?
ਉਹ ਤਾਂ ਟੇਢੀ ਹੋਈ ਪਈ ਆ।
ਲੈ।
ਗਏ ਨੇ ਸਵੇਰ ਦੇ 10:30 ਤੇ ਆਪਾਂ ਨਹਾ ਧੋ ਕੇ ਹੋ ਗਿਆ ਰੈਡੀ। ਤੇ ਅੱਜ ਮੈਂ ਪਾਈ ਆ ਬਈ ਕਾਲੀ ਲੋਅਰ ਤੇ ਆਹ ਵਾਲੀ ਸਵੈਟ ਸ਼ਰਟ ਪਾਈ ਆ। ਤੇ ਮੈਂ ਲਾਈ ਹੋਈ ਆ ਮਸ਼ੀਨ, ਨਾਲ ਨਾਲ ਕੱਪੜੇ ਧੋ ਰਹੀ ਸੀ, ਹਜੇ ਮੈਂ ਸਿਰ ਵਾਹੁਣਾ। ਮਸ਼ੀਨ ਲਾਈ ਆ, ਇੱਧਰ ਡਰੈਲ ਕਰਨੇ ਪਾਏ ਆ ਕੱਪੜੇ। ਤੇ ਹੁਣ ਮੰਮੀ ਵੀ ਨਹਾ ਕੇ ਰੈਡੀ ਆ ਤੇ ਹੁਣ ਲੱਗਿਆ ਸੀ ਰੋਟੀ ਖਾਣ, ਕਿਉਂਕਿ ਭੁੱਖ ਲੱਗੀ ਪਈ ਆ। ਥੱਕ ਜਾਂਦੇ ਆ ਸਵੇਰ ਦੇ ਕੰਮ ਕਰਦੇ ਕਰਦੇ। ਹੁਣ ਰੋਟੀ ਖਾਵਾਂਗੇ। ਇੱਕ ਦਿਲ ਕਰਦਾ ਵੀ ਧੁੱਪੇ ਬਹਿ ਜਾਈਏ 10 ਮਿੰਟ, ਫੇਰ ਰੋਟੀ ਖਾਈਏ। ਹੱਥ ਸੁੰਨ ਹੋ ਗਏ ਠੰਡੇ ਪਾਣੀ ਨਾਲ ਕੱਪੜੇ ਧੋ ਕੇ। ਬਸ ਥੋੜੇ ਜਿਹੇ ਰਹਿ ਗਏ, ਬੱਚਿਆਂ ਦੀਆਂ ਸੌਕਸ ਵਗੈਰਾ ਰਹਿ ਗਈਆਂ। ਤੇ ਬਸ ਤਾਂ ਘੱਟ ਹੀ ਸੀਗੇ, ਦੋ ਗੇੜਿਆਂ 'ਚ ਸੀ। ਮੈਂ ਕਿਹਾ ਚਲੋ ਧੋ ਦਈਏ। ਮੰਮੀ ਤਾਂ ਹਜੇ ਕਹਿੰਦੇ ਸੀ ਰਹਿਣ ਦੇ, ਕੱਲ੍ਹ ਨੂੰ ਧੋ ਲਾਂਗੇ। ਮੈਂ ਕਿਹਾ ਮੰਮੀ ਨਹੀਂ, ਫਿਰ ਇਕੱਠੇ ਹੋ ਜਾਂਦੇ ਨੇ। ਤੇ ਪਾਣੀ ਦਾ ਵੀ ਨਹੀਂ ਭਰੋਸਾ ਸਾਡੇ, ਲਾਈਟ ਦਾ ਵੀ ਨਹੀਂ ਭਰੋਸਾ। ਆਪਾਂ ਕੱਪੜੇ ਧੋ ਕੇ ਹੋ ਗਏ ਸੀ ਵਿਹਲੇ ਤੇ ਥੋੜਾ ਜਿਹਾ ਟਾਈਮ ਰੈਸਟ ਕੀਤੀ ਆ। ਤੇ ਫਿਰ ਮੇਰੀ ਦੀਦੀ ਦਾ ਫੋਨ ਆ ਗਿਆ, ਉਹਨਾਂ ਨਾਲ ਗੱਲ ਕਰੀ ਗਈ ਫੋਨ ਤੇ। ਤੇ ਫਿਰ ਮੈਂ ਹੁਣ ਚਲੀ ਗਈ ਸੀ ਮੰਮੀ ਦੇ ਘਰੇ ਤੇ ਮੰਮੀ ਤੇ ਡੈਡੀ ਨੂੰ ਮਿਲ ਕੇ ਆਈ ਹਾਂ। ਗੱਲਾਂ ਬਾਤਾਂ ਮਾਰ ਕੇ ਮੈਂ ਆ ਗਈ ਘਰੇ। ਤੇ ਮੰਮੀ ਕੇ ਹੋ ਰਹੀ ਸੀ ਗੋਭੀ, ਦੇਖੋ ਗੋਭੀ ਇਦਾਂ ਦੀ ਹੋਈ ਪਈ ਆ। ਡੈਡੀ ਨੇ ਦੋ ਤਿੰਨ ਫੁੱਲ ਤੋੜ ਕੇ ਦੇਤੇ ਗੋਭੀ ਦੇ, ਕਹਿੰਦਾ ਭਾਈ ਪਕੌੜੇ ਬਣਾ ਕੇ ਖਾ ਲਿਓ। ਤੇ ਹੁਣ ਮੇਰੀ ਸਲਾਹ ਵੀ ਮੈਂ ਨਾ ਬੱਚਿਆਂ ਨੂੰ ਚਾਹ ਨਾਲ ਬਣਾ ਕੇ ਦੇ ਦਾਂ ਪਕੌੜੇ ਸਕੂਲੋਂ ਆਉਂਦਿਆਂ ਨੂੰ। ਤੇ ਦੋ ਤਿੰਨ ਫੁੱਲ ਲਿਆਈ ਆ ਮੈਂ ਇਹਦੇ ਨਾਲ ਦੇ। ਆਹ ਦੇਖੋ, ਇਹ ਆਹ ਦੇਖੋ ਇਦਾਂ ਦੀ ਹੋਈ ਪਈ ਆ ਗੋਭੀ। ਹੁਣ ਆਪਾਂ ਇਹਦੇ ਬਣਾਉਣ ਲੱਗੇ ਆ ਗੋਭੀ ਦੇ ਪਕੌੜੇ। ਮੇਰੀ ਸਲਾਹ ਮੈਂ ਚੁੱਲ੍ਹੇ ਤੇ ਬਣਾ ਲਾਂ ਬਹਿ ਕੇ ਬਾਹਰ, ਨਾਲ ਠੰਡੀ ਠੰਡੀ ਹਵਾ ਚੱਲਦੀ ਆ। ਤੇ ਮੈਂ ਹੁਣ ਛਾਵੇਂ ਬੈਠੀ ਆ, ਧੁੱਪ ਬਹੁਤ ਜ਼ਿਆਦਾ ਤੇਜ਼ ਆ। ਤੇ ਕੱਪੜੇ ਆਪਣੇ ਸਾਰੇ ਧੋਤੇ ਗਏ ਸੀ, ਕਰ ਸਕਦੇ ਹੋ ਦੇਖੋ ਕੱਪੜੇ ਸਾਰੇ ਧੋਤੇ ਸੀ, ਕੁਛ ਇੱਧਰ ਪਏ ਆ, ਕੁਛ ਇੱਧਰ ਪਏ ਆ। ਤੇ ਤਾਂ ਕਰਕੇ ਹੈਗੀ ਸੀ ਫ੍ਰੀ, ਸੋਮੂ ਆਉਣ ਵਾਲਾ ਸਕੂਲੋਂ, ਮੈਂ ਕਿਹਾ ਚਲੋ ਮੈਂ ਇਹਨੇ ਗੋਭੀ ਕੱਟ ਕੇ ਰੱਖਦੀ ਆ ਤੇ ਬਾਕੀ ਦੇਖਾਂਗੇ ਬੱਚਿਆਂ ਦਾ ਜਿਵੇਂ ਦਾ ਮੂਡ ਹੋਊਗਾ, ਪੁੱਛ ਕੇ ਬਣਾ ਦਾਂਗੇ।
ਗਾਇਸ, ਮੇਰੇ ਫ੍ਰੈਂਚ ਫਰਾਈ ਚੈੱਕ ਕਰੋ।
ਵਾਓ, ਸੋਮੂ ਫ੍ਰੈਂਚ ਫਰਾਈਜ਼ ਖਾਂਦਾ, ਮੇਰਾ ਲੱਡੂ।
ਦੇਖੋ।
ਮੰਮਾ ਦੀ ਜਾਨ ਫ੍ਰੈਂਚ ਫਰਾਈਜ਼ ਖਾਂਦੀ ਆ। ਗਾਇਸ, ਤੁਸੀਂ ਵੀ ਖਾ ਲਓ।
ਗਾਇਸ।
ਆਹ ਦੇਖੋ ਮੈਂ ਗੋਭੀ ਕੱਟੀ ਆ, ਮੈਂ ਪੱਤਿਆਂ ਦੇ ਵੀ ਪਕੌੜੇ ਬਣਾਉਂਗੀ, ਤੁਹਾਨੂੰ ਬਣਾ ਕੇ ਦਿਖਾਉਂਗੀ ਬੇਸਣ ਲਾ ਕੇ ਪੱਤੇ ਦੇ ਪਕੌੜੇ। ਆਹ ਦੇਖੋ ਮੈਂ ਗੋਭੀ ਕੱਟ ਕਰ ਲਈ ਤੇ ਗਰਮ ਗਰਮ ਪਕੌੜੇ ਬਣਾਉਣੇ ਆ ਚਾਹ ਨਾਲ।
ਮੰਮੀ, ਜਿਵੇਂ ਲੱਗਿਆ ਬੇਸਨ ਦੇ ਲੱਡੂ।
ਹਾਂਜੀ, ਬੇਸਣ ਦੇ ਲੱਡੂ ਤਾਂ ਖਤਮ ਹੋ ਗਏ ਗੰਦੇ ਬੱਚੇ, ਤੁਸੀਂ ਤਾਂ ਮੇਰਾ ਘਿਓ ਖਤਮ ਕਰਾਤਾ ਬੇਸਣ ਦੇ ਲੱਡੂ ਖਾ ਕੇ।
ਮੰਮੀ, ਜਿਵੇਂ ਲੱਗਿਆ ਬੇਸਨ ਦਾ ਲੱਡੂ। ਮੰਮੀ ਫੋ
ਲਓ ਜੀ, ਆਪਣੀ ਚਾਹ ਬਣ ਕੇ ਵੀ ਰੈਡੀ ਆ। ਮੰਮੀ, ਚਾਹ ਪਾਉਣ ਵਾਲੀ ਇੱਧਰੋਂ ਫੜਾਇਓ।
ਨਾ ਆ ਦੀ।
ਮਿੱਠਾ ਦੇਖਦੀ ਆ ਮੈਂ ਨਾ, ਮਿੱਠਾ ਦੇਖਦਾ।
ਆ ਫੁੱਲ ਚਾਫੜਾਂ ਨਾਲ, ਚਾਫੜਾਂ ਨਾਲ।
ਮੈਂ ਮਰ ਜਾਣਾ ਉੱਥੇ ਤਾਰੇ ਜਾ ਕੇ।
ਕਿੱਥੇ?
ਮਰ ਜਾਨੀਆਂ ਦਾ।
ਬਾਬੇ ਕਪੂਰੇ ਦੇ।
ਮਰ ਜਾਨੀਆਂ ਦਾ। ਮਰ ਜਾਨੀਆਂ ਦਾ।
ਕਹਿੰਦਾ ਮਾਤਾ ਮੈਂ ਭੁੱਲ ਕੇ ਜਾ ਰਹੀ ਹਾਂ। ਹੁਣ ਇੱਥੋਂ ਮੈਂ ਦੱਸ ਉੱਪਰ ਚੜ ਕੇ ਜਾਵਾਂ।
ਮਰ ਜਾਨੀਆਂ ਦਾ।
ਲਓ ਜੀ, ਚਾਹ ਆਪਣੀ ਰੈਡੀ ਆ, ਚਾਹ ਬਣ ਗਈ।
ਮਰ ਜਾਨੀਆਂ ਦਾਦਾ।
ਮੈਨੂੰ ਚਾਹ
ਨਾਲ ਆਪਾਂ ਬਣਾਉਣੇ ਅੱਜ ਗੋਭੀ ਵਾਲੇ ਪਕੌੜੇ।
ਕਹਿਣਗੇ ਰਾਤ ਉਹ ਖਾਂਦੇ ਹੁੰਦੇ ਨੇ, ਖਾਂਦੇ ਨਹੀਂ।
ਮੰਮੀ, ਮੇਰਾ ਨੱਕ ਖਾਣੇ ਦਿਖਦਾ।
ਹਾਂਜੀ, ਨੱਕ ਕੀ ਹੋ ਗਿਆ ਤੇਰੇ ਨੱਕ ਨੂੰ?
ਹਾਂ, ਪਤਾ ਨਹੀਂ, ਦਿਖਦਾ ਨਹੀਂ ਮੈਨੂੰ।
ਨੱਕ ਨਹੀਂ ਦਿਖਦਾ?
ਆਹ ਕਿਵੇਂ ਲੱਗ ਜਾਂਦਾ? ਮੈਂ ਤਾਂ ਖੁੱਲਦਾ ਨਹੀਂ, ਆਹ ਨਹੀਂ
ਤੁਸੀਂ ਆਹ ਖਾਓ, ਠੰਡੇ ਹੋ ਗਏ।
ਨਹੀਂ ਹੋ ਗਏ।
ਖੁੱਲਦਾ ਵੈਸੇ।
ਚਾਟ ਮਸਾਲਾ ਲਪਾਇਆ ਉੱਪਰ।
ਚੱਟ ਬਣਾ ਲਾ। ਸੱਚ ਕਹਿੰਦੇ ਹੋ? ਗਰਮ ਨੇ, ਮੈਂ ਗਰਮ ਨੇ।
ਮੈਂ ਤਾਂ ਨਹੀਂ ਖੁੱਲਦਾ ਛੇਤੀ, ਇਹ ਨਾ ਲਾਇਆ ਕਰੋ।
ਗਾਇਜ਼, ਪਕੌੜੇ ਬਣ ਕੇ ਰੈਡੀ ਆ ਬਈ। ਜਿਹਨੇ ਜਿਹਨੇ ਗੋਭੀ ਵਾਲੇ ਪਕੌੜੇ ਖਾਣੇ ਨੇ ਉਹ ਆ ਜਾਓ। ਮੇਰੀ ਮੰਮੀ ਨੂੰ ਮੈਂ ਚਾਹ ਪਾਤੀ ਗਲਾਸ 'ਚ। ਹੁਣ ਪਹਿਲੀ ਪਲੇਟ ਮੰਮੀ ਖਾਊਗੀ ਪਕੌੜਿਆਂ ਦੀ। ਹੈ
ਹਾਂਜੀ, ਤਿਆਰ ਆ ਮੇਰੇ ਲਈ। ਆ ਮੇਰਾ ਇੱਧਰ ਪੋਤਾ ਵੀ ਖਾਂਦਾ। ਕੀ ਕਹਿੰਦੇ ਹੁੰਦੇ ਨੇ ਇਹਨੂੰ ਪੁੱਤ? ਮੈਨੂੰ ਬੋਲਣਾ ਜਾਨੀ, ਫਿਰ ਮਜ਼ਾਕ ਉਡਾਉਂਗੇ।
ਫ੍ਰੈਂਚ ਫਰਾਈਜ਼।
ਫਰੈਂਚ ਫਰਾਈਜ਼ ਖਾ ਰਹੇ, ਆਲੂ ਫਿੰਗਰ।
ਹਾਂ, ਆਲੂ ਆਲੂ ਫਿੰਗਰ ਕਹਿ ਦਿਆ ਕਰੋ। ਹਾਂ, ਸੌਖਾ ਤਰੀਕਾ, ਆਲੂ ਫਿੰਗਰ।
ਠੀਕ ਠੀਕ। ਲੈ ਵੀ ਮੇਰੀ ਨੂੰਹ ਰਾਣੀ ਨੇ ਮੈਨੂੰ ਕਰਤਾ ਖੁਸ਼। ਕਹਿੰਦੀ ਮਾਂ ਤੇਰੇ ਆਉਂਦੀ ਨੂੰ, ਮੈਂ ਬਾਜ਼ਾਰ ਥੋੜਾ ਜਿਹਾ ਕੰਮ ਗਈ ਸੀ, ਮੇਰੇ ਆਉਂਦੀ ਨੂੰ ਫਿਰ ਚਾਹ ਨਾਲ ਤੱਤੇ ਤੱਤੇ ਗੋਭੀ ਵਾਲੇ ਪਕੌੜੇ।
ਸਿਆਲੋ ਸਿਆਲ ਤਾਂ ਹੁਣ ਹੀ ਚੱਲੂ,
ਸਿਆਲੋ ਸਿਆਲ ਸਾਡਾ ਖਰਚਾ ਇਹੀ ਚੱਲੂ।
ਬਸ ਤੇਲ ਵੱਧ ਲੱਗੂ।
ਤੇਲ ਵੱਧ ਲੱਗੂ, ਕੋਈ ਗੱਲ ਨਹੀਂ, ਆਪਾਂ ਤੇਲ ਹੀ ਵੱਧ ਲਾਉਣਾ। ਲੋਕੀ ਦਾਰੂਆਂ ਦੇ ਦਾਰੂਆਂ ਨਹਿਰਾਂ ਉਡਾ ਦਿੰਦੇ ਨੇ।
ਲੈ ਅੰਮੀ, ਤੇਰੀ ਪਲੇਟ ਰੈਡੀ ਆ।
ਲੈ ਵੀ।
ਆਪਣੇ ਸੌਸ ਦੀ ਘਾਟ ਅੱਜ, ਸੌਸ ਨਹੀਂ ਹੈਗੀ ਬਈ ਘਰੇ।
ਨਹੀਂ,
ਸੌ ਨੂੰ ਇੱਕ ਪੁੜੀ ਪਈ ਸੀ ਸੌਸ ਦੀ, ਉਹ ਪਾਈ ਆ।
ਮੈਂ ਤਾਂ ਸੌਸ ਖਾਂਦੀ ਹੀ ਨਹੀਂ। ਲੈ ਮੇਰੀ ਨੂੰਹ ਨੇ ਤਾਂ ਤਿਆਰ ਕਰਤੀ ਪਲੇਟ
ਘਰ ਦੀ ਗੋਭੀ ਆ ਗਾਇਸ, ਮੈਂ ਉਧਰੋਂ ਲੈ ਕੇ ਆਈ ਆ ਮੰਮੀ ਦੇ ਘਰੋਂ।
ਘਰ ਦੀ ਗੋਭੀ ਦੇ ਆ ਬਾਈ।
ਆਹ ਕਿੰਨੇ ਸੋਹਣੇ ਕ੍ਰਿਸਪੀ ਕ੍ਰਿਸਪੀ ਪਕੌੜੇ ਬਣੇ ਆ, ਦੇਖੋ। ਘਰ ਦੀ ਗੋਭੀ, ਇੰਨੀ ਸੋਹਣੀ ਖੁਸ਼ਬੂ ਆ ਰਹੀ ਆ ਪਕੌੜਿਆਂ ਦੀ, ਬਹੁਤ ਵਧੀਆ।
ਉੱਚਾ ਰੱਖੀ ਹੋਣੀ।
ਮੰਮੀ ਖਾ ਲਓ ਤੁਸੀਂ।
ਚਲੋ।
ਸਵਾਦ ਲਾਉਣ ਆਜੋ, ਜਿਹਨੇ ਲਾਉਣੀ, ਜਿਹਨੇ ਜਿਹਨੇ ਲਾਉਣੀ।
ਆਹ ਦੇਖ ਲਓ ਗਾਇਸ, ਗੋਭੀ ਦੇ ਪਕੌੜੇ ਬਣਾਏ ਆ, ਨਾਲ ਮੈਂ ਪੱਤੇ ਵੀ ਫਰਾਈ ਕਰਿਆ ਗੋਭੀ ਦੇ, ਮੈਂ ਵੀ ਖਾਦੇ ਸੀ। ਜੋ ਵੀ ਖਾ ਰਿਹਾ ਹੁਣ। ਉੱਪਰ ਚਾਟ ਮਸਾਲਾ ਪਾ ਲਿਆ ਨੇ, ਉੱਪਰ ਲਾਲ ਮਿਰਚਾਂ ਪਾ ਲਈਆਂ ਗੰਦੇ ਬੱਚੇ ਨੇ। ਇੱਕ ਮੈਂ ਤੁਹਾਨੂੰ ਚੀਜ਼ ਦਿਖਾਵਾਂ, ਦੇਖੋ ਮੈਂ ਘਰ ਦਾ ਘਿਓ ਕੱਢ ਲਿਆ। ਦੇਖੋ ਗਾਇਸ, ਜਿਹੜਾ ਮੇਰਾ ਡੱਬਾ ਖਾਲੀ ਸੀ ਅੱਜ ਉਹ ਅੱਧਾ ਹੋ ਗਿਆ।
ਪੱਤੇ ਦੇ ਪਕੌੜੇ
ਬਹੁਤ ਟੇਸਟੀ ਹੁੰਦੇ ਨੇ, ਖਾ ਕੇ ਦੇਖ।
ਦੇਖਦੇ ਹਾਂ ਟਰਾਈ ਮਾਰ ਕੇ।
ਲਓ ਜੀ, ਆਪਣਾ ਘਿਓ ਇੰਨਾ ਕੁ ਨਿਕਲਿਆ ਸੀ, ਬਹੁਤ ਆ ਗੁਜ਼ਾਰੇ ਜੋਗਾ ਘਰ ਦਾ ਘਿਓ। ਤੇ ਹੁਣ ਨਹੀਂ ਮੈਂ ਬੱਚਿਆਂ ਨੂੰ ਲੱਡੂ ਬਣਾ ਕੇ ਦਿੰਦੀ। ਇਹਨਾਂ ਨੇ ਮੇਰੇ ਬੇਸਨ ਦੇ ਲੱਡੂ ਖਾ ਖਾ ਕੇ ਨਾ ਮੇਰਾ ਡੱਬਾ ਖਾਲੀ ਕਰਤਾ ਘਿਓ ਵਾਲਾ। ਹੁਣ ਇਹਨਾਂ ਨੂੰ ਕਹਿਤਾ ਵੀ ਹੁਣ ਤੁਹਾਡੀ ਛੁੱਟੀ ਆ, ਕੋਈ ਬੇਸਨ ਦੇ ਲੱਡੂ ਨਹੀਂ ਮਿਲਣੇ ਤੁਹਾਨੂੰ। ਗਾਇਜ਼, ਮੈਂ ਲੱਗੀ ਹੁਣ ਚਾਹ ਪੀਣ। ਮੰਮੀ ਨੇ ਚਾਹ ਪੀ ਲਈ, ਪਕੌੜੇ ਖਾ ਲਏ, ਮੈਂ ਵੀ ਖਾ ਲਏ ਵੈਸੇ, ਪਰ ਮੇਰੀ ਚਾਹ ਨਾ ਠੰਡੀ ਹੋ ਗਈ ਸੀ, ਮੈਂ ਦੁਬਾਰੇ ਚਾਹ ਪੀਣ ਲੱਗੀ ਆ। ਜੋ ਵੀ ਚਾਹ ਦੇ ਦਾਂ?
ਨੋ ਨੋ ਨੋ।
ਕਿਉਂ?
ਓਕੇ।
ਉਹ ਮੰਮੀ, ਮੈਂ ਨਹੀਂ, ਮੈਂ ਤਾਂ ਲਾਉਂਗਾ, ਮੈਂ ਤਾਂ ਖਾਣੀ ਨਹੀਂ।
ਕਿਉਂ? ਅੱਜ ਪਕੌੜਿਆਂ ਨੇ ਕੰਮ ਖਰਾਬ ਕਰਤਾ ਨਾ। ਤੇ ਮੈਂ ਤੇ ਦਾਦੀ ਵੀ ਇੱਕ ਇੱਕ ਦੋ ਦੋ ਹੀ ਖਾਵਾਂਗੇ। ਸੋਹਮ ਦੀਆਂ ਦੋ ਪਰੌਂਠੀਆਂ ਬਣਾਉਣ ਲੱਗੇ ਆ। ਗਾਇਸ, ਰਾਤ ਵਾਲੀ ਆਪਣੀ ਗੋਭੀ ਦੀ ਸਬਜ਼ੀ ਪਈ ਆ, ਠੀਕ ਆ, ਉਹੀ ਖਾਵਾਂਗੇ ਅੱਜ। ਦਾਲ ਸਬਜ਼ੀ ਅੱਜ ਮੈਂ ਕੋਈ ਬਣਾਈ ਨਹੀਂ। ਅਸੀਂ ਦੁਪਹਿਰੇ ਖਾ ਲਏ ਗੋਭੀ ਦੇ ਪਕੌੜੇ, ਹੁਣ ਸਾਰੇ ਟਾਈਟ ਹੋਏ ਪਏ ਨੇ। ਹੁਣ ਮੈਂ ਕਰਦੀ ਆ ਪਾਣੀ ਕੋਸਾ, ਦੋ ਦੋ ਗਲਾਸ ਪਾਣੀ ਦੇ ਪੀਓ।
ਦੋ ਜੋ ਬੰਦੀ।
ਸੈੱਟ ਹੋ ਜਾਊਗਾ ਅੰਦਰੋਂ। ਸੋਹਮ ਦੀਆਂ ਬਣਾ ਰਹੀ ਹਾਂ ਮੈਂ। ਤੇ ਬਾਕੀ ਮੈਂ ਛੋਟੇ ਪੱਪੀਆਂ ਨੂੰ ਮਿਲ ਕੇ ਆਈ ਸੀ। ਮੇਰੇ ਪੱਪੀ ਬਿਮਾਰ ਹੋ ਗਏ, ਗੰਦੇ ਬੱਚੇ, ਠੰਡ ਲੱਗ ਗਈ ਪੱਪੀਆਂ ਨੂੰ। ਮੈਂ ਤੇ ਮੰਮੀ ਉਹਨਾਂ ਨੂੰ ਮਿਲ ਕੇ ਆਇਆ ਤੇ ਅਸੀਂ ਦੇਖ ਕੇ ਆਏ ਆ ਵੀ ਕਿਵੇਂ ਨੇ, ਠੀਕ ਠਾਕ ਨੇ। ਆਂਟੀ ਕਹਿੰਦੇ ਵੀ ਠੰਡ ਲੱਗ ਗਈ ਇਹਨਾਂ ਨੂੰ। ਠੰਡ ਪਤਾ ਕਿਵੇਂ ਲੱਗ ਗਈ? ਅਸੀਂ ਲੈ ਕੇ ਆਇਆ, ਛੱਡ ਕੇ ਆਇਆ ਹਨਾ ਟੋਕਰੀ ਦੇ ਵਿੱਚ, ਫੇਰ ਵੀ ਤੁਹਾਨੂੰ ਪਤਾ ਵੀ ਹਵਾ ਕ੍ਰਾਸ ਹੋ ਹੀ ਜਾਂਦੀ ਆ।
ਉਹ ਕਹਿੰਦੇ ਨੰਗੇ ਵੀ ਨਹੀਂ ਰੱਖਣੇ ਨੇ, ਤੇ ਇੱਥੇ ਨੰਗੇ ਲਈ ਬੈਠੇ ਸੀ।
ਹਾਂ, ਰਜਾਈ ਚੋਂ ਨਹੀਂ ਕੱਢਣੇ ਹੈਗੇ।
ਹਾਂ, ਰਜਾਈ ਚੋਂ ਨਹੀਂ।
ਰਜਾਈ 'ਚ ਹੀ ਰੱਖਣੇ।
ਦਾਦੀ ਦੇ ਕੱਪੜੇ, ਅੱਧੀਆਂ ਬਾਹਾਂ ਨਾਲ ਉਹ ਕੋਟੀ।
ਇਹ ਕੈਪਟਨ ਅਮਰਿੰਦਰ ਸਿੰਘ ਵਾਂਗੂ।
ਲਓ ਜੀ, ਸੋਹਮ ਦੀ ਸਬਜ਼ੀ 'ਚ ਘਿਓ ਪਾ ਕੇ ਆਲੂ ਗਰਮ ਕਰਤੇ, ਪਤਾ ਨਹੀਂ ਖਾਊ ਕਿ ਨਾ, ਬਾਕੀ ਉਹਦਾ ਭਰੋਸਾ ਕੋਈ।
ਖਾਂਦਾ ਹੁੰਦਾ ਉਹਦਾ ਗੋਭੀ।
ਉਹਨਾਂ ਨੂੰ ਨਾ ਠੰਡ ਲੱਗ ਗਈ ਤੇ ਆਪਾਂ ਵਧੀਆ ਕੀਤਾ ਵੀ ਉਹਨਾਂ ਨੂੰ ਹਨਾ ਉਹਨਾਂ ਦੀ ਮਾਂ ਕੋਲੇ ਪਹੁੰਚਾਤਾ। ਹੁਣ ਉਹ ਠੀਕ ਨੇ ਥੋੜੇ ਜਿਹੇ ਪਹਿਲਾਂ ਨਾਲੋਂ ਤੇ
ਉਹ ਦੁੱਧ ਪੀ ਕੇ ਠੀਕ ਹੋ ਜਾਂਦੇ ਨੇ।
ਹਾਂ, ਤੇ ਹੁਣ ਉਹ ਠੀਕ ਨੇ ਤੇ ਅਸੀਂ ਮਿਲ ਕੇ ਆਇਆ। ਹੁਣ ਸੋਹਮ ਜਿੱਦ ਕਰਦਾ ਸੀ, ਉਹਨੂੰ ਮਸਾਂ ਟਾਲਿਆ, ਕਹਿੰਦਾ ਮੰਮਾ ਮੈਂ ਪੱਪੀਆਂ ਨੂੰ ਦੇਖ ਕੇ ਆਉਣਾ। ਫਿਰ ਵਾਰੀ ਵਾਰੀ ਉਹ ਹਨਾ ਠੰਡ 'ਚ ਚੱਕ ਕੇ ਲਿਆਉਂਦੇ ਨੇ ਬਾਹਰ, ਕਿਉਂਕਿ ਅੰਦਰ ਉਹਨਾਂ ਦੇ ਤਿੰਨ ਚਾਰ ਡੋਗੀ ਨੇ ਵੱਡੇ, ਫਿਰ ਉਹ ਵੱਢ ਨਾ ਲੈਣ, ਖੁੱਲੇ ਹੀ ਫਿਰਦੇ ਨੇ ਹਨਾ।
ਉਹਨੂੰ ਟੌਫੀਆਂ ਦੇ ਕੇ ਕੀਤਾ।
ਫਿਰ ਉਹ ਬਾਹਰ ਚੱਕ ਕੇ ਲਿਆਉਂਦੇ ਨੇ ਸਾਨੂੰ ਮਿਲਾਉਣ ਵਾਸਤੇ। ਫਿਰ ਹੁਣ ਸੋਹਮ ਨੂੰ ਦੋ ਟੌਫੀਆਂ ਦੇ ਕੇ ਟਾਲਿਆ, ਮੈਂ ਕਿਹਾ ਤੂੰ ਟੀਵੀ ਦੇਖ ਲੈ।
ਮੈਂ ਤਾਂ ਕਹਿਣਾ ਨਾ ਮੇਰੀ ਦਾਦੀ ਜੀ ਕਿੱਥੇ ਗਏ, ਕਿੱਥੇ ਗਏ, ਵੀਰ ਨੂੰ ਕਹਿਣਾ ਵੀਰੇ ਦਾਦੀ ਕਿੱਥੇ ਆ? ਫਿਰ ਜਦੋਂ ਮੈਂ ਮਿਲਿਆ ਫਿਰ ਤੂੰ ਜੱਫੀ ਪਾਉਣ ਲੱਗੀ। ਫਿਰ ਮੈਨੂੰ ਪਤਾ ਨਹੀਂ ਦਾਦੀ ਬਾਪ ਜੀ ਨੇ ਮੈਂ
ਲਓ ਜੀ ਗਾਇਸ, ਟਾਈਮ ਵੱਜ ਗਏ ਨੇ ਰਾਤ ਦੇ 9:15 ਤੇ ਆ ਗੰਦਾ ਬੱਚਾ ਬੈਠਾ।
ਗੰਦਾ ਜਿਹਾ।
ਇਹ ਤੇਰੀ ਟੋਏ ਕਲੈਕਸ਼ਨ ਆ? Okay, I love you Shomi.
Toy collection ਤਾਂ ਇੰਨੇ ਨੇ।
ਸੋਮੂ ਦੀ ਬਈ ਟੋਏ ਕਲੈਕਸ਼ਨ ਦੇਖ ਲਓ। ਸੋਮੂ ਨੇ ਆਪਦੀ ਟੋਏ ਕਲੈਕਸ਼ਨ ਦਿਖਾਉਣੀ ਆ ਤੁਹਾਨੂੰ। ਬਈ ਸਾਫ ਤਾਂ ਕੋਈ ਨਹੀਂ ਹੈਗਾ ਸਾਰਿਆਂ ਚੋਂ, ਸਾਰੇ ਫੱਟੜ ਦੇ ਟੋਏ ਕਲੈਕਸ਼ਨ ਸੋਮੂ ਦੇ।
ਸਾਰੇ।
ਹੈ ਸੋਮੂ, ਕੋਈ ਸਾਫ ਤਾਂ ਨਹੀਂ ਹੈਗਾ ਇਹਨਾਂ ਚੋਂ? ਕੋਈ ਸਹੀ ਚੱਲਦਾ ਇਹਨਾਂ ਚੋਂ?
ये देखो, ये मेरा टॉय कलेक्शन देख।
ਓਕੇ, ਖਿੱਚਦੀ ਬੱਚੇ।
ਨਹੀਂ ਖਿੱਚੀ।
ਸੋਹਮ ਦੀ ਨਾ ਤੁਸੀਂ ਟੋਏ ਕਲੈਕਸ਼ਨ ਸਾਰਿਆਂ ਨੇ ਦੇਖ ਲਈ, ਕਮੈਂਟ ਜ਼ਰੂਰ ਕਰਿਓ, ਠੀਕ ਆ, ਸੋਹਮ ਵਾਸਤੇ। ਜੋ ਇਹਨੂੰ ਗੋਲੀ ਦੇਤੀ ਸੀ?
ਦੇਤੀ ਸੀ।
ਦੇਤੀ ਸੀ। ਜੋ ਨੂੰ ਤਾਂ ਮੈਨੂੰ ਲੱਗਦਾ ਉੱਚਾ ਸੁਣਨ ਲੱਗ ਗਿਆ।
ਲਓ ਜੀ, ਹੁਣ ਦੁੱਧ ਦੇ ਦਈਏ ਸੋਹਮ ਨੂੰ। 9:15 ਵੱਜ ਗਿਆ, ਅੱਜ ਅਸੀਂ ਲੇਟ ਹੋ ਗਏ ਤੇ ਹੁਣ ਲੱਗਿਆ ਪੈਣ। ਬਾਕੀ ਇਹ ਸੀ ਆਪਣਾ ਅੱਜ ਦਾ ਬਲੌਗ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ, ਗੁੱਡ ਨਾਈਟ।